ਤੁਹਾਡੇ ਲਈ ਅੱਜ ਦੀ ਵੀਡੀਓ ਵਿੱਚ ਜੋ ਅਸੀਂ ਵੀਡੀਓ ਲੈ ਕੇ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਜੋ ਵੀਡੀਓ ਕਿ ਲੁਧਿਆਣੇ ਦੇ ਇੱਕ ਪੁਲ ਦੇ ਥੱਲੇ ਦੀ ਹੈ, ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਪੁਲ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਬਜ਼ਾ ਕਰ ਲਿੱਤਾ ਗਿਆ ਹੈ, ਜੋ ਕਿ ਇੱਕ ਗਲਤ ਗੱਲ ਹੈ। ਜੋ ਪੁਲ ਕੀ ਸਰਕਾਰ ਦੇ ਵੱਲੋਂ ਬਣਾਇਆ ਗਿਆ ਤੇ ਲੋਕਾਂ ਦੇ ਵੱਲੋਂ ਉੱਥੇ ਆ ਕੇ ਕਬਜ਼ਾ ਕਰ ਲਿੱਤਾ ਗਿਆ। ਤੇ ਤੁਹਾਡੇ ਕੀ ਵਿਚਾਰ ਨੇ ਇਸ ਸਾਰੇ ਮਸਲੇ ਉੱਤੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਉੱਤੇ। ਜਿਹੜੇ ਜਿਹੜੇ ਦੋਸਤ Virasat TV live YouTube channel ਤੇ ਨਵੇਂ ਹਨ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਹੁਣ ਅਸੀਂ ਇਸ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਬਣਾ ਰਹੇ।
ਤੇ ਦੋਸਤੋ, ਲੁਧਿਆਣਾ ਦੇ ਵਿੱਚ ਵੀ ਦੇਖ ਸਕਦੇ ਹੋ ਪੁਲਾਂ ਦੇ ਥੱਲੇ ਕਿਵੇਂ ਪ੍ਰਵਾਸੀਆਂ ਦਾ ਕਬਜ਼ਾ ਹੋ ਚੁੱਕਿਆ ਹੈ, ਜੋ ਕਿ ਬਿਨਾਂ ਕਿਸੇ ਕਿਰਾਏ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਇੱਥੇ ਬੈਠੇ ਨੇ।
ਬਣਾ ਰਹੇ।
ਤੇ ਦੋਸਤੋ, ਲੁਧਿਆਣਾ ਦੇ ਵਿੱਚ ਵੀ ਦੇਖ ਸਕਦੇ ਹੋ ਪੁਲਾਂ ਦੇ ਥੱਲੇ ਕਿਵੇਂ ਪ੍ਰਵਾਸੀਆਂ ਦਾ ਕਬਜ਼ਾ ਹੋ ਚੁੱਕਿਆ ਹੈ, ਜੋ ਕਿ ਬਿਨਾਂ ਕਿਸੇ ਕਿਰਾਏ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਇੱਥੇ ਬੈਠੇ ਨੇ।
ਬਣਾ ਰਹੇ।
ਤੇ ਦੋਸਤੋ, ਲੁਧਿਆਣਾ ਦੇ ਵਿੱਚ ਵੀ ਦੇਖ ਸਕਦੇ ਹੋ ਪੁਲਾਂ ਦੇ ਥੱਲੇ ਕਿਵੇਂ ਪ੍ਰਵਾਸੀਆਂ ਦਾ ਕਬਜ਼ਾ ਹੋ ਚੁੱਕਿਆ ਹੈ, ਜੋ ਕਿ ਬਿਨਾਂ ਕਿਸੇ ਕਿਰਾਏ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਇੱਥੇ ਬੈਠੇ ਨੇ।
ਬਣਾ ਰਹੇ।
ਤੇ ਦੋਸਤੋ, ਲੁਧਿਆਣਾ ਦੇ ਵਿੱਚ ਵੀ ਦੇਖ ਸਕਦੇ ਹੋ ਪੁਲਾਂ ਦੇ ਥੱਲੇ ਕਿਵੇਂ ਪ੍ਰਵਾਸੀਆਂ ਦਾ ਕਬਜ਼ਾ ਹੋ ਚੁੱਕਿਆ ਹੈ, ਜੋ ਕਿ ਬਿਨਾਂ ਕਿਸੇ ਕਿਰਾਏ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ ਇੱਥੇ ਬੈਠੇ ਨੇ।